ਨਹੀਂ ਚਲੇਗੀ, ਨਹੀਂ ਚਲੇਗੀ। ਵਰਕਰ ਏਕਤਾ ਜਿੰਦਾਬਾਦ! ਵਰਕਰ ਏਕਤਾ ਜਿੰਦਾਬਾਦ! ਵਰਕਰ ਏਕਤਾ ਜਿੰਦਾਬਾਦ!
ਲਾ ਲਓ ਭਾਈ ਇੱਕ ਦੋ ਨਾਰੇ, ਮਾਈਕ ਅੱਗੇ ਰੱਖਿਓ।
ਜਿੰਦਾਬਾਦ! ਵਰਕਰ ਏਕਤਾ ਜਿੰਦਾਬਾਦ! ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਧੱਕੇਸ਼ਾਹੀ ਨਹੀਂ ਚਲੇਗੀ। ਪੈਰਾਸ਼ੂਟ ਨਹੀਂ ਹੋਣਗੇ,
ਨਹੀਂ ਟਿਕਣ ਦੇਵਾਂਗੇ।
ਪੈਰਾਸ਼ੂਟ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਪੈਰਾਸ਼ੂਟ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਸਾਡਾ ਪ੍ਰਦਰਸ਼ਨ ਜਿਹੜਾ ਆ, ਉਹ ਚਾਲੂ ਆ। ਉਹ ਯਾਰ, ਨਾਮ ਕੀ ਹੈ?
ਚਲੋ ਕੋਈ ਗੱਲ ਨਹੀਂ।
ਨਹੀਂ, ਦੇਖੋ ਡਾਕਟਰ ਸਾਹਿਬ, ਤੁਹਾਨੂੰ ਪਤਾ ਸਾਡਾ ਇਹ
ਤੇ ਜਿਹੜਾ ਪਾਰਟੀ 'ਚ ਕੋਈ ਯੋਗਦਾਨ ਨਹੀਂ, ਇਹ ਕੀ ਘਪਲਾ ਹੁੰਦਾ ਆ? ਮੈਨੂੰ ਇਹਦੇ ਬਾਰੇ ਦੱਸੋ। ਹੈਲੋ।
ਆਇਓ ਆਇਓ, ਬਾਕੀ ਵਾਰਡਾਂ ਵਾਲਿਆਂ ਨੂੰ ਸਾਰਿਆਂ ਨੂੰ ਕਹਿ ਦਿਓ ਜਿਹੜੇ ਜਿਹੜੇ
ਪਾਰਟੀ ਜੁਆਇਨ ਨਹੀਂ ਕੀਤੀ, ਉਹਨਾਂ ਨੂੰ ਵੀ ਟਿਕਟਾਂ ਦੇ ਦਿੱਤੀਆਂ।
ਮਾੜੀ ਤੁਹਾਡੀ ਵਾਰਡ ਦੀ ਕਿੰਨੀ?
ਭਾਈ ਸੰਦੀਪ ਆ, ਸੰਦੀਪ ਨੂੰ ਮਾਰੀ ਹੱਥ
ਕਿਹੜੀ ਰੈਲੀ?
ਹਾਂਜੀ, ਮੈਂ ਉਹ ਤੇ ਬੇਨਤੀ ਕਰ ਰਿਹਾ, ਆਪਾਂ ਇੱਥੇ ਆਓ, ਤੁਸੀਂ ਆਓ ਜੀ, ਸਾਰੇ ਇਕੱਠੇ ਹੋਏ ਇੱਥੇ ਆਪਾਂ।
ਉਹਨੇ ਕੀਤਾ ਕੱਖ ਨਹੀਂ।
ਪੰਜਾਂ ਛੇਆਂ ਵਾਰਡਾਂ ਉਹਨੇ ਚੇਂਜ ਕਰ ਲਈਆਂ, ਇਲੈਕਸ਼ਨ ਲੜਿਆ ਤਾਂ ਬਹਿ ਗਿਆ।
ਅਸੀਂ ਭੰਡਾਰੀ ਪੁਲ ਦੇ ਦਫ਼ਤਰ 'ਚ ਆਮ ਆਦਮੀ ਪਾਰਟੀ ਦੇ, ਉੱਥੇ ਆ ਅਸੀਂ। ਸਰ, ਉਹ ਬੈਠੇ, ਉਹ ਕੋਈ ਜਵਾਬ ਨਹੀਂ ਦੇ ਰਹੇ।
ਕਹਿੰਦੇ ਜੀ ਆਪਾਂ ਜ਼ਿਲ੍ਹਾ ਪ੍ਰਧਾਨ ਨੂੰ ਪੁੱਛਿਆ ਜੀ।
ਸਰ, ਤੁਸੀਂ ਜ਼ਿਲ੍ਹੇ ਦੇ ਮਾਂ ਸਾਡੀ ਪਾਰਟੀ ਦੀ ਜ਼ਿਲ੍ਹੇ ਦੇ ਤੁਸੀਂ ਮਾਂ ਜੇ
ਨਹੀਂ, ਇੱਥੇ ਨਹੀਂ ਬਹਿਣਾ ਤੇ ਐਮਐਲਏ ਸਾਹਿਬ ਦੇ ਆਫਿਸ ਜਾਂ ਘਰ ਚਲ ਜਾਂਗੇ ਉੱਥੇ।
ਪੁੱਛ ਲਿਆ।
ਆਹੋ, ਉੱਥੇ ਧਰਨੇ ਲਾ ਕੋਠੀ ਜਾ ਕੇ ਬਹਿ ਜਾਂਗੇ, ਸਾਨੂੰ ਕਿਹੜੇ ਰਸਤੇ ਨਹੀਂ ਹੁੰਦੇ।
ਐਮਐਲਏ ਨੇ ਵਿਕੇ ਉਹਨਾਂ ਨੇ ਕਿਹਾ। ਉਹਨਾਂ ਨੇ ਕਿਹਾ ਕਿ ਐਮਐਲਏ ਲੈਣ ਹੀ ਨਹੀਂ ਦਿੰਦੇ ਸੀ ਕਿਸੇ ਵਰਕਰ ਨੂੰ ਟਿਕਟ। ਉਹ ਘਰੋਂ
ਐਮਐਲਏ ਟੁੱਟ ਟੁੱਟ ਕੇ ਪੈਣ ਡੇ ਸੀ, ਕੋਈ ਹੱਕ ਕਰਦਾ ਸੀ ਨਾ ਪਾਰਟੀ ਦਾ, ਬੋਲਦਾ
ਉਹਨਾਂ ਨੇ ਆਹ ਕਿਹਾ ਸਾਨੂੰ। ਹਾਂਜੀ ਹਾਂਜੀ।
ਆਓ ਭਾਈ ਸ਼ੰਕਰ ਜੀ, ਤੁਹਾਡੀ ਆ ਗਈ।
ਤੁਸੀਂ ਹੁਣ ਹੈਗੇ ਕਿੱਥੇ ਹੋ ਸਰ, ਇਹ ਦੱਸੋ।
ਆਪਾਂ ਕਿਤੇ ਨਹੀਂ ਜਾਣਾ, ਇੱਥੇ ਬੁਲਾਓ। ਆਪਾਂ ਨਹੀਂ ਜਾਣਾ ਕਿਤੇ, ਇੱਥੇ ਆਓ, ਇੱਥੇ ਧਾਲੀਵਾਲ ਸਾਹਿਬ ਨੂੰ ਬੁਲਾਓ।
ਚਲੋ ਠੀਕ ਹੈ ਫਿਰ, ਅਸੀਂ ਇੱਥੇ ਧਰਨਾ ਲਾ ਕੇ ਬੈਠੇ ਜੀ, ਠੀਕ ਹੈ ਜੀ, ਦਫ਼ਤਰ ਦੇ ਬਾਹਰ। ਠੀਕ ਹੈ ਜੀ, ਠੀਕ ਹੈ ਸਰ।
ਠੀਕ ਹੈ, ਠੀਕ ਆ।
ਹੈਲੋ।
ਕੱਟਤਾ ਜੀ, ਕੱਟਤਾ ਸਰ, ਉਹਨਾਂ ਨੇ ਕੋਈ ਸਾਨੂੰ ਰਿਪਲਾਈ
ਨਹੀਂ ਕੱਟਿਆ ਨਹੀਂ ਯਾਰ, ਅਗਰ ਕੱਟਿਆ ਨਹੀਂ, ਪ੍ਰਧਾਨ ਹੈ ਸਾਡੇ। ਹਾਂਜੀ ਪ੍ਰਧਾਨ ਜੀ, ਹਾਂਜੀ ਹਾਂਜੀ ਸਰ, ਮੈਂ ਕਿਹਾ ਆਪਾਂ ਇੱਥੇ ਫਿਰ ਧਰਨਾ ਲਾ ਕੇ ਬਹਿ ਜਾਈਏ ਥੱਲੇ।
ਠੀਕ ਹੈ ਜੀ, ਠੀਕ ਹੈ, ਠੀਕ ਹੈ। ਚਲੋ ਫਿਰ ਐਮਐਲਏ ਨੂੰ ਇੱਥੇ ਬੁਲਾਓ। ਇੱਥੇ ਸਾਰੇ ਵਰਕਰ ਆਏ ਹੋਏ ਨੇ, ਵਲੰਟੀਅਰ ਸਾਰੇ ਆਏ ਨੇ, ਸਾਰੇ ਇੱਥੇ ਸਰ, ਸਾਰੇ ਵਲੰਟੀਅਰਸ ਇੱਥੇ ਆਏ ਆ। ਠੀਕ ਹੈ ਜੀ, ਉਹ ਜਵਾਬ ਮੰਗ ਰਹੇ ਆ। ਆਪਾਂ ਇੱਥੇ ਬੈਠੇ ਜੇ, ਭੰਡਾਰੀ ਪੁਲ ਦੇ ਬਾਹਰ ਬੈਠੇ ਧਰਨਾ ਮਾਰ ਕੇ।
ਲੀਡਰਸ਼ਿਪ ਸਾਰੀ ਬੁਲਾਓ ਇੱਥੇ।
ਹਾਂਜੀ, MLA Jasbir Singh Sandhu,
MLA doctor Inder Singh Nijjar.
ਹਾਂਜੀ, ਨਿੱਜਰ ਸਾਹਿਬ ਨੇ। ਉਹ ਕਹਿੰਦੇ ਮੈਂ ਨਹੀਂ ਦਿੱਤੀ, ਕਹਿੰਦੇ ਟਿਕਟ, ਕਹਿੰਦੇ ਧਾਲੀਵਾਲ ਘਰੋਂ ਹੀ ਲਿਖ ਕੇ ਲਿਆਇਆ ਸੀ, ਮੈਂ ਬੰਦੇ ਨੂੰ ਵੀ ਨਹੀਂ ਜਾਣਦਾ। ਇੱਕ ਨਿੱਜਰ ਵੇਖੋ ਨਾ, ਸਾਰੇ, ਮੈਂ ਇਕੱਲਾ ਨਹੀਂ ਹੈਗਾ, ਇੱਥੇ ਬੜੀ ਦੁਨੀਆ, ਇੱਥੇ ਬੜੀ ਦੁਨੀਆ ਆਈ ਹੋਈ ਹੈ ਸਰ, ਤਦੇ ਤੁਹਾਨੂੰ ਫੋਨ ਕੀਤਾ।
ਪ੍ਰੈਸ ਚੱਲਦੀ ਪਈ ਹੈ ਜੀ ਨਾਲ।
ਨਾਲ ਮੀਡੀਆ 'ਚ ਚੱਲਦਾ ਪਿਆ, ਤੁਹਾਡੀ ਸਾਰੀ ਰਿਕਾਰਡ ਹੁੰਦੀ ਹੈ ਕਾਲ। ਹਾਂਜੀ ਸਰ, ਨਹੀਂ, ਤੁਸੀਂ ਸਾਡੇ ਫਾਰਮ ਡਸਟਬਿਨ 'ਚ ਸੁੱਟੇ ਆ, ਤੁਸੀਂ ਸਾਡੇ ਫਾਰਮਸ ਨੂੰ ਕੰਸੀਡਰ ਹੀ ਨਹੀਂ ਕੀਤਾ। ਜੇ ਉਹਦੇ ਦੇ ਹਿਸਾਬ ਦੇ ਨਾਲ ਦੇਖਿਆ ਜਾਏ ਤੇ ਮੈਂ ਸਟੇਟ ਦਾ ਸੈਕਟਰੀ, ਮੇਰੀ ਟਿਕਟ ਤੁਸੀਂ ਕੱਟਤੀ। ਹਾਂਜੀ ਸਰ, ਡਸਟਬਿਨ 'ਚ ਸੁੱਟੇ, ਮੈਂ ਦੋ ਵਾਟਾਂ 'ਚੋਂ ਭਰਿਆ, ਮੈਨੂੰ ਕਿਤੇ ਕਿਸੇ ਨੇ ਬੁਲਾਇਆ ਨਹੀਂ, ਕਿਸੇ ਨੇ ਫੋਨ ਨਹੀਂ ਕੀਤਾ। ਸਰ, ਸਾਰੇ ਕਹਿੰਦੇ ਪਏ, ਕਹਿੰਦੇ ਸਾਨੂੰ ਐਮਐਲਏ ਨੇ ਫੋਨ ਕੀਤਾ, ਕਾਗਜ਼ ਤਿਆਰ ਕਰੋ। ਸਰ, ਐਮਐਲਏ ਸਾਹਿਬ ਨੇ ਕਿਹਾ, ਕਹਿੰਦੇ ਕੁਲਦੀਪ ਸਿੰਘ ਧਾਲੀਵਾਲ।
ਪ੍ਰੀਤ ਸਿੰਘ ਹੈ ਜੀ।
ਕੀ ਗੱਲ ਹੋਈ ਜਿਹੜਾ ਪਾਰਟੀ ਸਾਡੀ ਮਿਹਨਤ ਦੇਖਣੀ ਚਾਹੀਦੀ ਹੈ ਨਾ।
ਭਾਜੀ, ਗੱਲ ਇਦਾਂ ਵਾ ਕਿ ਅਸੀਂ ਨਾ ਪਿਛਲੇ 7 ਤੋਂ 8 ਸਾਲਾਂ ਤੋਂ ਪਾਰਟੀ ਦਾ ਵਰਕ ਕਰਦੇ ਪਏ ਆ ਜੀ, ਤੇ ਆਉਂਦੇ ਸਮੇਂ ਦੇ ਇਹਨਾਂ ਨੇ ਸਾਨੂੰ ਦਿੱਤਾ ਸੀ ਕਿ ਹਾਂ, ਤੁਹਾਨੂੰ ਆਪਾਂ ਪਾਰਟੀ ਪੂਰਾ ਮਾਨ ਸਨਮਾਨ ਦਿੱਤਾ ਜਾਏਗਾ।
ਸਰਵੇ ਤੁਸੀਂ ਕਹਿੰਦੇ ਸਰਵੇ ਹੋਣਾ ਆ, ਆਪਾਂ ਝੂਠ ਕਿਉਂ ਕਹਿਤਾ ਪਾਰਟੀ ਨੇ ਕਿ ਸਰਵੇ ਕਰਨਾ ਆ?
ਪਰ ਹੁਣ ਕੀ ਹੋ ਗਿਆ ਵਾ ਕਿ ਸਾਡੇ ਇੱਥੇ ਚਿੱਟਾ ਵੇਚਣ ਵਾਲੇ ਲੋਕ, ਜਿਹੜੇ ਚਿੱਟਾ ਵੇਚਦੇ ਆ, ਉਹਨਾਂ ਨੂੰ ਸੀਟਾਂ ਦਿੱਤੀਆਂ ਗਈਆਂ ਜਾਂ ਪੈਸੇ ਨਾਲ ਸੀਟਾਂ ਦਿੱਤੀਆਂ ਗਈਆਂ, ਜਿਹੜੇ ਜਾਂ ਪੈਰਾਸ਼ੂਟ ਕਹਿ ਲਈਏ ਦਿੱਤੇ ਗਏ।
ਨਹੀਂ, ਪਾਰਟੀ ਦਾ ਡਿਸੀਜਨ ਆ ਪਾਰਟੀ ਵੀ ਫਿਰ ਉਹ ਨਹੀਂ ਨਾ ਜਿਹੜੇ ਕੱਲ ਆਏ ਉਹਨਾਂ ਨੂੰ ਸੋਫਾ ਵੀ ਨਹੀਂ ਪਾਇਆ, ਜੁਆਇਨਿੰਗ ਵੀ ਨਹੀਂ ਕੀਤੀ ਤੇ ਆਪਾਂ ਉਹਨਾਂ ਨੂੰ ਟਿਕਟਾਂ ਦੇ ਦਿੱਤੀਆਂ।
ਤੇ ਹੁਣ ਉਹ ਚੀਜ਼ ਆਪਾਂ ਦੇਖੀਏ ਕਿ ਆਉਣ ਵਾਲੇ ਸਮੇਂ 'ਚ ਸਾਡਾ ਕੀ ਫਿਊਚਰ ਆ। ਉੱਦਾਂ ਤੇ ਆਮ ਆਦਮੀ ਪਾਰਟੀ ਕਹਿੰਦੀ ਕਿ ਆਪਾਂ ਨਸ਼ੇ ਦੇ ਖਿਲਾਫ ਆ, ਤੇ ਹੁਣ ਨਸ਼ੇ ਵਾਲਿਆਂ ਨੂੰ ਸੀਟਾਂ ਦਿੱਤੀਆਂ ਜਾ ਰਹੀਆਂ ਜੀ। ਉਹ ਸ਼ਰੇਆਮ ਚਿੱਟਾ ਵੇਚਦੇ ਆ, ਸ਼ਰਾਬ ਵੇਚਦੇ ਆ ਜੀ, ਉਹਨਾਂ ਦੀ ਟਿਕਟਾਂ ਦਿੱਤੀਆਂ ਗਈਆਂ। ਤੇ ਹੁਣ ਅੱਜ ਭਾਜੀ ਅਸੀਂ 2019 ਦੇ ਪਾਰਟੀ ਨਾਲ ਜੁੜੇ ਹੋਏ ਆ ਜੀ। ਭਾਜੀ, ਉਦੋਂ ਤੋਂ ਹੁਣ ਤੱਕ ਕਿਹਾ ਜਾ ਰਿਹਾ ਕਿ ਤੁਹਾਨੂੰ ਮਾਨ ਸਨਮਾਨ ਦਿੱਤਾ ਜਾਏਗਾ, ਸਿਰਫ ਇੰਨਾ ਹੀ ਕਿਹਾ ਜਾ ਰਿਹਾ ਵਾ ਕਿ ਵਰਕ ਕਰੋ। ਜਦੋਂ ਇਹਨਾਂ ਨੇ ਦੇਣਾ ਹੁੰਦਾ ਸੀ ਸਾਨੂੰ, ਚਲੋ ਗੁਜਰਾਤ, ਉਦੋਂ ਅਸੀਂ ਗੁਜਰਾਤ ਗਏ, ਦਿੱਲੀ ਚਲੋ ਦਿੱਲੀ ਗਏ, ਜਲੰਧਰ ਚਲੋ ਜਲੰਧਰ ਗਏ। ਕੀ ਗੱਲ ਹੁਣ ਅੱਜ ਸਾਡੀਆਂ ਮਿਹਨਤਾਂ ਦਾ ਇਹ ਮੁੱਲ ਪੈ ਰਿਹਾ ਕਿ ਲੋਕਾਂ ਨੂੰ ਜਿਹੜੇ ਬਾਹਰ, ਇਹਨਾਂ ਸਾਨੂੰ ਇੱਕ ਹੋਰ ਗੱਲ ਕਹੀ ਸੀ ਕਿ ਤੁਹਾਡੀ ਸਰਵੇ ਹੋਊਗਾ। ਸਰਵੇ ਇਹ ਚੀਜ਼ ਦਾ ਵਾ ਕਿ ਹਾਂ, 25-25 ਲੱਖ ਰੁਪਏ ਦੀ ਸੀਟ ਟਿਕਟ ਵਿਕੀ ਹੈ, ਪੈਸੇ ਨਾਲ ਸੀਟਾਂ ਵਿਕੀਆਂ ਜੀ। ਜਿਹੜੇ ਪੈਰਾਸ਼ੂਟ ਰਾਹੀਂ ਆਏ ਉਹ ਸੀਟਾਂ ਵਿਕੀਆਂ ਵਾ।
ਕਿੰਨੇ ਨੰਬਰ ਵਾਰਡ ਤੋਂ ਤੁਸੀਂ ਅਪਲਾਈ?
ਮੈਂ 41 ਨੰਬਰ ਵਾਰਡ ਤੋਂ ਜੀ।
ਭਾਜੀ, ਮੈਂ ਉਹ ਗੱਲ ਕਹਿ ਰਿਹਾ ਕਿ ਸਾਨੂੰ ਸਾਰਿਆਂ ਨੂੰ ਪੂਰਾ ਵਾ ਕਿ ਹਾਂ, ਸੀਟਾਂ ਵਿਕੀਆਂ ਵਾ, ਕਿਉਂਕਿ ਉਸ ਤਰ੍ਹਾਂ ਜੇ ਗਰਾਊਂਡ ਲੈਵਲ ਤੇ ਗੱਲ ਕਰੀਏ, ਗਰਾਊਂਡ ਲੈਵਲ ਤੇ ਫਿਰ ਵਲੰਟੀਅਰ ਦੀ ਹੋਣੀ ਚਾਹੀਦੀ ਸੀ।
ਜਿਹੜੇ ਬੰਦੇ ਨੂੰ ਸੀਟ ਮਿਲੀ ਹੈ, ਕਦੋਂ ਆਮ ਆਦਮੀ ਪਾਰਟੀ ਸ਼ਾਮਲ ਹੋਇਆ ਸੀ?
ਭਾਜੀ, ਉਹ ਪਹਿਲੋਂ ਹੈਗਾ ਸੀ, ਉਹਨਾਂ ਦਾ ਹੈਗਾ ਸੀ ਬੁਲਾਰੀਆ ਹੀ ਆਪਣਾ। ਮੈਂ ਵੀਡੀਓ ਵਿਖਾ ਦਿੰਦਾ ਵਾਂ, ਮੇਰੇ ਕੋਲ ਵੀਡੀਓ ਪਈ ਆ। ਬੁਲਾਰੀਆ ਹੀ ਆਪਣਾ ਕਹਿੰਦੇ ਸੀ। ਉਹ ਜਦੋਂ ਪਾਰਟੀ ਜਦੋਂ ਜਿੱਤ ਗਏ ਆ, ਉਹ ਨਿੱਜਰ ਸਾਹਿਬ ਕਹਿੰਦੇ ਨਿੱਜਰ ਸਾਹਿਬ ਹੀ ਆਪਣੇ। ਹੁਣ ਨਿੱਜਰ ਸਾਹਿਬ ਉਹਨਾਂ ਦੇ ਹੋ ਗਏ ਆ। ਅਸੀਂ ਨਿੱਜਰ ਸਾਹਿਬ ਨੂੰ ਪੁੱਛਣਾ ਚਾਹੁੰਦੇ, ਨਿੱਜਰ ਸਾਹਿਬ, ਅਸੀਂ ਜਿਹੜੇ ਪੁਰਾਣੇ ਵਲੰਟੀਅਰ ਆ, ਮਿਹਨਤ ਕੀਤੀ ਆ, ਉਹ ਕਿੱਦਾਂ ਦੇ ਆ? ਤੁਸੀਂ ਤਾਂ ਸਾਨੂੰ ਕਹਿੰਦੇ ਕਿ ਆ ਅਸੀਂ, ਤੁਸੀਂ ਸਾਡੇ ਬੱਚੇ ਜੇ ਤੁਸੀਂ, ਅਸੀਂ ਤੁਹਾਡਾ ਮਾਨ ਸਨਮਾਨ ਦੇਵਾਂਗੇ। ਹੁਣ ਅਸੀਂ ਪੁੱਛਦੇ ਆ ਕਿ ਨਿੱਜਰ ਸਾਹਿਬ, ਦੱਸੋ ਸਾਨੂੰ ਕੀ ਜਵਾਬ ਆ ਸਾਡਾ?
ਪਾਰਟੀ ਤੋਂ ਸਟੇਟ ਦਾ ਮੈਂ ਸੈਕਟਰੀ ਆ, ਐਸਸੀ ਵਿੰਗ ਦਾ। ਮੇਰਾ ਨਾਮ ਹੈ ਰੋਹਿਤ ਖੋਖਰ। ਔਰ ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਆ, ਵੈਸੇ ਤਾਂ ਅਸੀਂ ਪਾਰਟੀ ਨੂੰ ਪੂਰਾ ਪਿਆਰ ਕਰਦੇ ਹਾਂ, ਆਮ ਆਦਮੀ ਪਾਰਟੀ ਨੂੰ, ਅੱਜ ਵੀ ਅਸੀਂ ਪਾਰਟੀ ਦੇ ਨਾਲ ਆ, ਪਰ ਦੁੱਖ ਆ ਕਿ ਜਿਹੜੇ ਵਲੰਟੀਅਰ ਨੇ ਆਪਣਾ ਖੂਨ ਪਸੀਨਾ ਇੱਕ ਕੀਤਾ, ਉਹਨੂੰ ਇਗਨੋਰ ਕਰ ਦਿੱਤਾ ਗਿਆ। ਔਰ ਮੇਰੀ ਖੁਦ ਜਿਹੜੀ ਡਿਊਟੀ ਹੈ, ਉਹ ਪੂਰੇ ਪੰਜਾਬ 'ਚ ਕੀ ਪੰਜਾਬ ਤੋਂ ਬਾਹਰ ਗੁਜਰਾਤ, ਹਿਮਾਚਲ, ਹਰਿਆਣਾ 3 ਮਹੀਨੇ ਮੈਂ ਲਾ ਕੇ ਆਇਆ। ਮੈਂ ਕਿਸੇ ਐਮਐਲਏ ਕੋਲ ਗਿਆ ਹੀ ਨਹੀਂ, ਕਿਉਂਕਿ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੀ ਕਿਰਪਾ ਨਾਲ ਮੈਂ ਖੁਦ ਫੋਨ ਤੇ ਕੰਮ ਕਰਾ ਲੈਂਦਾ ਆ ਤੇ ਮੈਨੂੰ ਐਮਐਲਏ ਦੀ ਲੋੜ ਨਹੀਂ ਪੈਂਦੀ। ਤੋ ਹੁਣ ਕੋਈ 85 ਨੰਬਰ ਵਾਰਡ 'ਚ ਕੋਈ ਨਵਾਂ ਹੀ ਸਾਥੀ ਸੱਪ ਕੱਢ ਦਿੱਤਾ ਇਹਨਾਂ ਨੇ, ਟਿਕਟ ਉਹਨੂੰ ਦੇ ਦਿੱਤੀ। ਤੋ ਇਹ ਚੀਜ਼ ਗਲਤ ਹੈ, ਅਸੀਂ ਉਹਦਾ ਵਿਰੋਧ ਕਰ ਰਹੇ ਹਾਂ।
ਕਾਰਨ ਕੀ ਲੱਗਦਾ ਤੁਹਾਨੂੰ?
ਕਾਰਨ ਤੁਸੀਂ ਸਾਰੇ ਜਾਣਦੇ ਹੀ ਹੋ ਕਿ ਰੁਪਈਏ ਦੀ ਕੀ ਵੈਲਿਊ ਆ। ਔਰ ਮੈਨੂੰ ਬੜਾ ਦੁੱਖ ਹੈ ਕਿ ਪਾਰਟੀ ਦਾ ਕੈਡਰ ਉਹਨੂੰ ਖਰਾਬ ਕਰ ਰਿਹਾ। ਜਿਹੜਾ ਪਾਰਟੀ ਦਾ ਕੈਡਰ ਜਿਹੜਾ ਬਾਹਰਲੀਆਂ ਸਟੇਟਾਂ 'ਚ ਜਾਂਦਾ ਆ, ਆਪਣੇ ਕੋਲੋਂ ਪੈਸਾ ਖਰਚਦਾ ਆ, ਆਪਣੀ ਕਾਰ ਲੈ ਕੇ ਜਾਂਦਾ ਆ ਔਰ ਦਿਨ ਰਾਤ ਮਿਹਨਤ ਕਰਦਾ, ਲੱਖਾਂ ਰੁਪਈਆ ਲਗਾਉਂਦਾ ਆ ਵਲੰਟੀਅਰ, ਉਹ ਇਸੇ ਆਸ ਨਾਲ ਲਗਾਉਂਦਾ ਹੈ ਕਿ ਜੇਕਰ ਅਸੀਂ ਕੰਮ ਕਰਾਂਗੇ ਤਾਂ ਸਾਨੂੰ ਵੀ ਉਹਦਾ ਕੋਈ ਫਾਇਦਾ ਹੋਏਗਾ, ਅਸੀਂ ਵੀ ਸਮਾਜ ਦੀ ਸੇਵਾ ਕਰ ਸਕਾਂਗੇ। ਪਰ ਅੱਜ ਬੜੇ ਦੁੱਖ ਦੇ ਨਾਲ ਕਹਿਣਾ ਪੈ ਰਿਹਾ ਕਿ ਆਮ ਆਦਮੀ ਪਾਰਟੀ ਦੇ ਸੰਗਠਨ ਦੀ ਕੋਈ ਵੈਲਿਊ ਨਹੀਂ ਹੈ। ਆਮ ਆਦਮੀ ਪਾਰਟੀ ਦੇ ਸੰਗਠਨ ਨੂੰ ਜ਼ੀਰੋ ਕਰ ਦਿੱਤਾ ਗਿਆ ਔਰ ਸਿਰਫ ਐਮਐਲਏ ਸਾਹਿਬਾਨ ਦੇ ਕਹਿਣ ਤੇ ਹੀ ਜਿਹੜਾ ਆ ਉਹ ਟਿਕਟ ਦਿੱਤੀ ਗਈ, ਜਿਹਦਾ ਸਾਨੂੰ ਦੁੱਖ ਆ।
ਕਿੰਨੇ ਸਾਲ ਤੋਂ ਸੇਵਾ ਕਰ ਰਹੇ ਹੋ?
ਦੇਖੋ, ਮੈਂ 2020 ਤੋਂ ਜੁੜਿਆ ਪਾਰਟੀ ਦੇ ਨਾਲ ਔਰ ਮੈਂ ਨਿਰੰਤਰ ਜਿਹੜਾ ਪਾਰਟੀ ਦੀ ਸੇਵਾ 'ਚ ਲੱਗਾ ਨਾ, ਜਿੱਥੇ ਮੈਨੂੰ ਡਿਊਟੀ ਦਿੱਤੀ ਹੈ, ਮੈਂ ਕਦੀ ਵੀ ਮਤਲਬ ਕਿ ਨਾ ਨੁੱਕਰ ਨਹੀਂ ਕੀਤੀ। ਮੈਂ ਸਾਹਿਬ ਮੈਂ ਕਿਹਾ ਠੀਕ ਹੈ ਜੀ, ਓਕੇ ਸਰ। ਦਿੱਲੀਓਂ ਫੋਨ ਆਣਾ, ਓਕੇ ਸਰ, ਓਕੇ ਸਰ। ਮਤਲਬ ਔਰ ਮੈਂ ਕਿਸੇ ਨੂੰ ਸਿਫਾਰਿਸ਼ ਨਹੀਂ ਕੀਤੀ। ਮੈਂ ਕਿਹਾ ਕਿ ਚਲੋ ਪਾਰਟੀ ਦਾ ਸਟੇਟ ਦਾ ਲੀਡਰ, ਮੈਂ ਉੱਥੇ 85 ਨੰਬਰ 'ਚ ਮੈਂ ਅਪਲਾਈ ਕੀਤਾ, ਤਾਂ ਮੈਂ ਸਟੇਟ ਦਾ ਲੀਡਰ ਆ, ਪੰਜਾਬ ਦਾ ਲੀਡਰ ਆ। ਤੋ ਮੈਨੂੰ ਦੁੱਖ ਲੱਗਾ ਇਸ ਚੀਜ਼ ਦਾ। ਔਰ ਹੋਰ ਵੀ ਵਲੰਟੀਅਰਸ ਨੇ, ਇੱਕ ਨਹੀਂ ਨੇ, ਸੈਂਕੜੇ ਵਰਕਰ ਨੇ ਜਿਨ੍ਹਾਂ ਦੇ ਨਾਲ ਇਹਨਾਂ ਨੇ ਇਹ ਕੀਤਾ ਔਰ ਬਾਹਰ ਦੇ ਬੰਦਿਆਂ ਨੂੰ ਜਿਹੜੇ ਉਹਨਾਂ ਨੂੰ ਟਿਕਟਾਂ ਦਿੱਤੀਆਂ।
ਰਮਨ ਜੀ, ਕਈ ਲੋਕ ਇਦਾਂ ਦੇ ਵੀ ਨੇ ਜਿਹੜੇ ਇੱਕੋ ਦਿਨ 'ਚ ਹੀ ਪਾਰਟੀ ਚ ਆਏ, ਉਹਨਾਂ ਨੂੰ ਟਿਕਟਾਂ ਦਿੱਤੀਆਂ ਗਈਆਂ। ਕੀ ਲੱਗਦਾ ਕਿ ਇਹ ਮੰਤਰੀ ਸਾਹਿਬ ਹੋਣਾਂ ਦੀ ਮਿਹਰਬਾਨੀ ਹੋਈ ਹੈ ਕਿ ਪੈਸੇ ਦੀ ਮਿਹਰਬਾਨੀ ਹੋਈ ਹੈ?
ਦੇਖੋ, ਤੁਸੀਂ ਸਿਆਣੇ ਹੀ ਜੇ, ਮੈਨੂੰ ਤਾਂ ਲੱਗਦਾ ਦੋਵਾਂ ਦੀ ਮਿਹਰਬਾਨੀ ਹੋਈ ਹੈ। ਔਰ
ਕਿਹਾ ਤੇ ਇਹ ਜਾ ਰਿਹਾ ਸੀਗਾ ਪੈਸਾ ਨਹੀਂ ਲਿੱਤਾ ਜਾਵੇ ਦੂਸਰੀਆਂ ਪਾਰਟੀਆਂ ਵਾਂਗ, ਲੇਕਿਨ ਹਾਲਾਤ ਕੁਝ ਨਾ ਹੋਰ ਹੀ ਨਜ਼ਰ ਆਏ ਨੇ ਇਸ ਵਾਰ।
ਹਾਂਜੀ, ਦੇਖੋ, ਦੂਸਰੀਆਂ ਜਿਹੜੀਆਂ ਪੋਲੀਟੀਕਲ ਪਾਰਟੀਆਂ ਨੇ ਨਾ, ਜਿਸ ਤਰ੍ਹਾਂ ਸ਼੍ਰੋਮਣੀ ਅਕਾਲੀ ਦਲ, ਕਾਂਗਰਸ, ਅਗਰ ਉਹ ਪੈਸਾ ਲੈਂਦੇ ਵੀ ਸੀਗੇ ਨਾ, ਤੇ ਉਹ ਆਪਣੇ ਜਿਹੜੇ ਕਾਰਜਕਰਤਾ ਨੇ ਮਿਹਨਤ ਕੀਤੀ ਹੁੰਦੀ ਹੈ ਨਾ, ਉਹਦੇ ਕੋਲ ਲੈਂਦੇ ਹੁੰਦੇ ਸੀ ਪੈਸਾ ਤੇ ਉਹਨੂੰ ਟਿਕਟ ਦਿੰਦੇ ਸੀ ਔਰ ਉਹਨੂੰ ਠੋਕ ਕੇ ਉਹਦਾ ਕੰਮ ਵੀ ਹੁੰਦਾ ਸੀਗਾ। ਨਾ ਤੇ ਇੱਥੇ ਆਮ ਆਦਮੀ ਪਾਰਟੀ ਦੇ ਕਿਸੇ ਕਾਰਜਕਰਤਾ ਦਾ ਕੰਮ ਹੁੰਦਾ ਜੇ, ਨਾ ਐਮਐਲਏ ਸੁਣਦਾ ਜੇ, ਨਾ ਵਿਚਾਰੇ ਕਿਸੇ ਐਮਐਲਏ ਦਾ ਕੰਮ ਹੁੰਦਾ ਜੇ। ਤੇ ਐਮਐਲਏ ਨੂੰ ਵੀ ਪਤਾ ਵੀ ਅਸੀਂ ਹੁਣ ਇੱਕੋ ਵਾਰੀ ਬਣੇ ਆ, ਦੁਬਾਰਾ ਹੀ ਆਉਣਾ ਨਹੀਂ ਆ, ਤੇ ਉਹ ਬਸ ਆਪਣੀ ਲੱਗੀ ਫੱਬੀ ਚਲਾਈ ਜਾ ਰਹੇ ਆ। ਪਰ ਪਾਰਟੀ ਨਾਲ ਅਸੀਂ ਪਿਆਰ ਕਰਦੇ ਆ, ਪਾਰਟੀ ਨਾਲ ਅਸੀਂ ਪਿਆਰ ਕਰਦੇ, ਪਾਰਟੀ ਨਾਲ ਖੜੇ ਆ, ਪਰ ਜੋ ਟਿਕਟਾਂ ਇਹਨਾਂ ਦਾ ਅਸੀਂ ਵਿਰੋਧ ਕਰਦੇ ਆ। ਔਰ ਪੂਰਾ ਮਤਲਬ ਜਿਹੜੀ ਮੇਰੀ 85 ਨੰਬਰ ਵਾਰਡ ਆ, ਮੈਂ ਜਿਹੜਾ ਉੱਥੇ ਕੈਂਡੀਡੇਟ ਆਮ ਆਦਮੀ ਪਾਰਟੀ ਦਾ ਨਹੀਂ ਜਿੱਤਣ ਦੇਵਾਂਗਾ।
ਠੀਕ ਹੈ।